ਪ੍ਰਚਾਰ ਕੀਤਾ ਹੈ। ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡ ਭਾਗੀ ਪਾਏ। ਔਰ ਮਾਣ ਵਾਲੀ ਗੱਲ ਹੈ, ਸਾਡੇੋਂ ਬਿਲਕੁਲ ਨੇੜੇ ਇਸੇ ਦੁਆਬੇ ਦੇ ਵਿੱਚ ਇੱਕ ਮਹਾਨ ਨਗਰ ਹੈ ਜੀ ਰੁੜਕਾ ਕਲਾਂ। ਔਰ ਇਸ ਰੁੜਕਾ ਕਲਾਂ ਦੇ ਅੰਦਰੋਂ ਦੋ ਸਿੱਖ ਹੋਏ ਨੇ ਜਿਨ੍ਹਾਂ ਸਿੱਖਾਂ ਨੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਬਰਾਤ ਦੇ ਵਿੱਚ ਸੰਗਤ ਨੂੰ ਲੈ ਕੇ ਹਾਜ਼ਰੀ ਭਰੀ ਹੈ, ਹਜ਼ੂਰ ਦੇ ਦਰਸ਼ਨ ਦਿਦਾਰੇ ਕੀਤੇ ਨੇ। ਔਰ ਸਾਧ ਸੰਗਤ, ਕੱਲ੍ਹ ਨੂੰ ਪਿੰਡ ਰੁੜਕਾ ਕਲਾਂ ਤੋਂ ਸਿੱਖ ਪੰਥ ਦੇ ਵਿਦਵਾਨ ਗਿਆਨੀ ਦੀਪ ਸਿੰਘ ਜੀ ਪਾਉਂਟਾ ਸਿੰਘ ਵਾਲੇ, ਉਹਨਾਂ ਦੇ ਉਦਮ ਉਪਰਾਲੇ ਦਾ ਸਦਕਾ ਸੰਗਤ ਰੁੜਕਾ ਕਲਾਂ ਤੋਂ ਕੱਲ੍ਹ ਨੂੰ ਮੌ ਸਾਹਿਬ ਪੈਦਲ ਯਾਤਰਾ ਕਰਕੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਦਰ ਤੇ ਨਮਸਕਾਰ ਕਰਨ ਵਾਸਤੇ ਆ ਰਹੀ ਹੈ। ਇਹ ਲਾਈਵ ਪ੍ਰੋਗਰਾਮ ਚੱਲਦਾ ਹੋਣ ਕਰਕੇ ਮੈਂ ਤਾਂ ਬੇਨਤੀ ਕੀਤੀ ਹੈ, ਜੇ ਸੰਗਤਾਂ ਇਲਾਕੇ ਦੀਆਂ ਸੁਣਦੀਆਂ ਹਨ, ਉਹ ਕਿਰਪਾ ਕਰਕੇ ਕੱਲ੍ਹ ਨੂੰ ਅੰਮ੍ਰਿਤ ਵੇਲੇ ਤਿੰਨ ਵਜੇ ਪੈਦਲ ਚੱਲ ਕੇ ਰੁੜਕਾ ਕਲਾਂ ਤੋਂ ਸੰਗਤ ਨੇ ਗੁਰਦੁਆਰਾ ਮੌ ਸਾਹਿਬ ਗੁਰੂ ਅਰਜਨ ਸਾਹਿਬ ਦੇ ਸਥਾਨ ਤੇ ਪਹੁੰਚਣਾ ਹੈ। ਉਹਨਾਂ ਪਿੰਡਾਂ ਦੀ ਸੰਗਤ ਉਹਨਾਂ ਮਹਾਨ ਗੁਰਸਿੱਖਾਂ ਦੀ ਯਾਦ ਵਿੱਚ ਅੱਜ ਵੀ ਨਾਲ ਰਲ ਕੇ ਹਾਜ਼ਰੀ ਭਰੇ ਤੇ ਲਾਹਾ ਪ੍ਰਾਪਤ ਕਰੇ। ਆਪ ਸਾਰੀਆਂ ਸੰਗਤਾਂ ਨੂੰ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਆਨੰਦ ਕਾਰਜ ਵਿਆਹ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਜੀ। ਕੋਟਾਨ ਕੋਟ ਸ਼ੁਕਰਾਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ।